ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਆਏ ਆ ਜੀ ਗੱਡੀ ਖਾਲੀ ਕਰਕੇ ਬਾਰਾਮਤੀ। ਬਾਰਾਮਤੀ ਤੋਂ ਵਾਪਸ ਪੂਨੇ ਨੂੰ ਆ ਰਹੇ ਸੀ। ਪਾਟਸ ਤੋਂ ਪਹਿਲਾਂ ਗੁਰੂ ਨਾਨਕ ਢਾਬਾ, ਪੰਜਾਬੀ ਢਾਬਾ, ਆਪਣੇ ਮੁੰਡੇ ਗੁਰਦਾਸਪੁਰ ਦੇ ਨੇ ਤੇ ਬੜਾ ਵਧੀਆ ਰੋਟੀ ਪਾਣੀ ਆ ਤੇ ਜਗ੍ਹਾ, ਪਾਰਕਿੰਗ ਤੇ ਨਹਾਉਣ ਧੋਣ ਨੂੰ ਬਾਥਰੂਮ ਵਗੈਰਾ ਦੀ ਬੜੀ ਵਧੀਆ ਸਹੂਲਤ ਆ। ਤੇ ਇਹ ਬਿਲਕੁਲ ਖੂੰਜੇ ਦੇ ਵਿੱਚ ਆ ਜੀ। ਜਦ ਆਪਾਂ ਬਾਰਾਮਤੀ ਤੋਂ ਆ ਕੇ ਸ਼ੋਲਾਪੁਰ ਵਾਲੇ ਰੋਡ ਤੇ ਚੜ੍ਹ ਜਾਂਦੇ ਆ, ਪੂਨਾ ਸ਼ੋਲਾਪੁਰ ਵਾਲੇ ਤੇ, ਬਿਲਕੁਲ ਖੂੰਜੇ ਦੇ ਵਿੱਚ ਹੋਟਲ ਆ ਇਹ। ਤੇ ਹੋਟਲ ਵੀ ਬੜੀ ਵਧੀਆ ਜਗ੍ਹਾ ਤੇ ਆ। ਬਾਕੀ ਬੰਦਿਆਂ ਦੇ ਸੁਭਾਅ ਬੜੇ ਵਧੀਆ ਨੇ, ਮੁੰਡਾ ਬੜਾ ਵਧੀਆ ਗੁਰਦਾਸਪੁਰ ਵਾਲਾ। ਤੇ ਬਾਕੀ ਰੋਟੀ ਪਾਣੀ ਦਾ ਤਾਂ ਕੋਈ ਅੰਤ ਹੀ ਨਹੀਂ, ਇੰਨਾ ਵਧੀਆ। ਤੇ ਆਪਾਂ ਖੜ੍ਹ ਗਏ ਸੀ ਉਰੇ ਆ ਕੇ, ਇੱਥੇ ਆ ਕੇ ਦੁਪਹਿਰੇ ਰੋਟੀ ਪਾਣੀ ਖਾਧਾ, ਗੱਡੀ ਦੇ ਟਾਇਰਾਂ ਟੂਰਾਂ ਦੇ ਪਾਸੇ ਪੂਸੇ ਬਦਲਾਏ ਤੇ ਆਪਦਾ ਕੰਮਕਾਰ ਸਾਰਾ ਕਲੀਅਰ ਕਰਕੇ ਤੇ ਹੁਣ ਨਹਾ ਧੋ ਕੇ, ਅਗਰਬੱਤੀ ਲਾ ਕੇ, ਪਾਠ ਪੂਜਾ ਕਰਕੇ ਤੇ ਹੁਣ ਆਪਾਂ ਕਰਾਂਗੇ ਜੀ ਤੁਰਨ ਦੀ ਤਿਆਰੀ ਪੂਨੇ ਵੱਲ ਨੂੰ, ਕਿਉਂ ਗੱਡੀ ਭਰਨੀ ਆ ਜਾ ਕੇ ਪੂਨੇ ਤੋਂ। ਤੇ ਹੁਣ ਚੱਲਾਂਗੇ ਜੀ ਪੂਨੇ। ਧੰਨਵਾਦ।